ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ।
ਵੀ ਲਾ ਦੇ, ਇਹ ਬਾਬੋ ਦੀ ਆ ਪੁੱਤ।
ਲਾ ਲਾ ਕੋਈ ਨਹੀਂ ਵੀਰ, ਲਾ ਲਾ
ਕੋਈ ਨਹੀਂ, ਵੱਡੀ ਹੈ ਜੀ ਪੁੱਤ ਉਹਦੀ।
ਕੋਈ ਨਹੀਂ। ਤੇ ਵੀਰ ਅੱਜ ਮੋਹਰੇ ਬੈਠਾ, ਕਹਿੰਦਾ ਮੈਂ ਮੋਹਰੇ ਬੈਠਣਾ।
ਇਹਨੇ ਕਹਾ ਦੇਖ ਲਓ।
ਤੇ ਇੱਧਰ ਸ਼ਾਨ ਨੂੰ ਮਿਲੋ। ਸ਼ਾਨ, ਕਿੱਦਾਂ?
ਸਤਿ ਸ੍ਰੀ ਅਕਾਲ।
ਤੇ ਅੱਜ ਆਪਾਂ ਚੱਲੇ ਆ ਰਿਮਨੀ ਸਾਈਡ, ਤੇ ਅੱਜ ਦਿਨ ਹੈਗਾ ਐਤਵਾਰ, ਛੁੱਟੀ ਆਪਾਂ ਨੂੰ। ਚੱਲੀਏ ਵੀਰ? ਹੈਂ,
ਵੀਰ ਲਾ ਦੇ, ਲਾ ਦੇ ਪੁੱਤ, ਗਰਾਂਦੇ ਆ।
ਓਕੇ, ਚਲ ਉੱਥੇ ਜਾ ਕੇ ਮਿਲਦੇ ਤੁਹਾਨੂੰ। ਲਓ ਜੀ, ਪਹੁੰਚ ਗਏ ਰਿਮਨੀ, ਤੇ ਇੱਥੇ ਹੈਗੀ ਸਟਾਰਬਕਸ ਦੀ ਕਫੇ। ਕੱਲ ਮਿਲੀ ਨਹੀਂ ਸੀ, ਅੱਜ ਦੇਖਦੇ ਹਾਂ ਇੱਥੇ ਜੇ ਮਿਲ ਗਈ ਤਾਂ। ਮਾਹੌਲ ਪੂਰਾ ਭਰਿਆ ਪਿਆ। ਸਟਾਰਬਕਸ ਦੀ ਕਾਫੀ ਪੀ ਰਹੇ ਆ, ਕਹਿੰਦੇ ਬਹੁਤ ਮਸ਼ਹੂਰ ਆ, ਪਰ ਇਟਲੀ ਦਾ ਮੁਕਾਬਲਾ ਨਹੀਂ ਕਰ ਸਕਦੀ।
ਸਾਨੇ ਨੇ ਵੀ ਲੈ ਲਏ ਮਗਰ ਲੱਗ ਕੇ।
ਹੈਗਾ।
ਇਹ ਵੀ ਬੜਾ ਭਾਰੀ ਬਹੁਤ ਦਿੱਤੀ
ਹਾਂ।
ਆ। ਇਟਲੀ ਦੀ ਤਾਂ ਇੰਨੀ ਕੁ ਹੁੰਦੀ ਮਾੜੀ ਜਿਹੀ। ਦੋ ਘੰਟੇ ਦਾ ਇਹਨੂੰ ਖਤਮ ਕਰਨੀ ਚਾਹੀਦੀ ਪਹਿਲਾਂ ਹੈ ਸ਼ਾਨੀ, ਦੋ ਘੰਟੇ ਦਾ ਖਤਮ ਕਰਨੀ ਚਾਹੀਦੀ ਇਹਨੂੰ।
ਹੈ। ਬਹੁਤ ਵਧੀਆ।
ਘਰ ਨੂੰ ਲੈ ਜਾਓ ਜਿਹੜੀ ਬਚ ਗਈ, ਘਰ ਜਾ ਕੇ ਪੀ ਲਿਓ।
ਵੀਰੇ ਪੀਣੀ ਥੋੜੀ ਪੀ ਲਾ।
ਮੈਂ ਨਹੀਂ ਪੀਣੀ ਬਈ।
ਬਹੁਤ ਘੱਟ ਨਹੀਂ ਸ਼ਾਨ ਸਟਾਰਬਕਸ
ਪਾ ਕੇ ਦੇ ਲਵਾਂ। ਕਿੱਥੇ ਬਲੋਵਾ ਕਰਨਾ?
ਚਲਾਉਣਾ ਬਹੁਤ ਸਿੱਧਾ ਜਾ
ਆ ਸਾਰਾ ਗਈ ਆ।
ਗਿਆਰਾਂ ਦੀ ਆ।
ਇਹ ਦੋਨੇ ਪਾ ਕੇ ਦੇ ਲੈਣੀ ਨਾ, ਇੱਕ ਲੈ ਲੈਣੀ ਆ।
ਦੋਨੋਂ ਹੀ ਲੈ ਲਈ।
ਨਹੀਂ ਨਹੀਂ, ਦੋ ਹੀ ਕੀ ਕਰਨੀ ਆ, ਇਹਨਾਂ ਵੀ ਇੱਕ ਦੇਖ ਲੈਣੀ। ਚੱਲ ਆ ਜਾ।
ਅੱਛਾ,
ਕਿੱਥੇ ਆ ਉਹ ਚੈੱਕ ਕਰਨਾ, ਪ੍ਰੋਵਾ ਕਰਨਾ?
ਗਾਂਹ ਜਾ ਕੇ ਦੇਖ।
ਆ ਜਾਓ ਫਿਰ ਲਾਗੇ ਦੇਖ ਲਿਓ ਨਾਲੇ ਕਿੱਦਾਂ ਦੀ ਲੱਗਦੀ। ਠੀਕ ਠੀਕ।
ਬਾਹਰ ਵੀ ਤੋਂ
ਹੁਣ ਆਪਾਂ ਆਏ ਆ ਲੀਡਲ, ਇੱਥੇ ਦੁੱਧ ਲੈਣਾ। ਮੀਂਹ ਦੀ ਅੱਜ ਫੇਰ ਆ ਗਿਆ, ਕੱਲ ਵੀ ਆਇਆ, ਇਸ ਟਾਈਮ ਆਇਆ ਸੀ, ਅੱਜ ਵੀ ਆ ਗਿਆ। ਤੇ ਇੱਧਰ ਮੀਟ ਸਾਰੇ ਪਏ ਆ। ਲੀਡਲ ਥੋੜੀ ਜਿਹੀ ਵੱਡੀ ਆ ਇਹ, ਸਾਰਾ ਸਮਾਨ ਮਿਲ ਜਾਂਦਾ ਇੱਥੇ। ਲਓ ਜੀ, ਮੀਂਹ ਵੀ ਆਉਣ ਦੀ ਤਿਆਰੀ ਆ, ਬੱਦਲ ਦੇਖੋ। ਚੱਲੀਏ ਗੱਡੀ 'ਚ।
ਲਿਆ ਫੜਦੀ ਹਾਂ
ਮੀਂਹ ਦੀ ਤਿਆਰੀ ਲੱਗਦੀ ਆ,
ਹੋਰ ਕੀ ਕੀ ਲੈਣਾ ਤੁਸੀਂ?
ਬੱਦਲ ਦੇਖੋ।
ਲਿਆ ਸ਼ਾਨੂੰ ਖੋਲ। ਉੱਪਰ ਨਾ ਪੁੱਤ ਡੋਲ ਨਹੀਂ, ਫੜ ਕੇ ਰੱਖ। ਐਨਕ ਰੱਖ ਲਾ, ਦੋ ਤਿੰਨ ਫੜ ਲਾ ਤੇ ਉੱਪਰ ਡੋਲ ਲੈਣਾ।
ਬਸ ਚੱਲੀਏ ਘਰ ਨੂੰ ਹੁਣ।
ਐਨਕ ਬਾਅਦ ਚ ਲਾ ਲਈ।
ਮੀਂਹ ਬਹੁਤ, ਕੱਲ ਵੀ ਇਸ ਟਾਈਮ ਹੀ ਆਇਆ ਸੀਗਾ।
ਮੈਂ ਕਿਹੜਾ ਐਨਕ ਤੇ ਰੱਖਣ ਲੱਗੀ।
ਨਹੀਂ
ਕਿੰਨੇ ਹੋਮ ਜਿਹਾ ਹੋਇਆ ਪਿਆ। ਆ ਲੈ ਫੜ, ਦੇਖੀ ਦੇਖੀ ਧਿਆਨ ਤੇ ਲੱਦੀ ਨਾ ਵੱਡਾ ਆਪਣੇ ਤਾਂ ਪੈਂਦਾ ਉੱਥੇ ਕਿ ਨਹੀਂ।
ਵੀਰਾ ਦੇਖਦਾ ਬੈਠਾ ਵੀਰੇ
ਵੀਰਾ ਕਹਿੰਦਾ ਛੇਤੀ ਚੱਲੋ, ਡਰਦਾ ਬੱਦਲ ਦੇਖ ਕੇ।
ਉਹ ਵੀ।
ਛੱਡੋ।
ਚਲੋ ਠੀਕ ਹੈ ਜੀ, ਬਲੌਗ the and ਕਰਦੇ ਹਾਂ। ਮਿਲਦੇ ਹਾਂ ਕਿਸੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।